moga 'ਚ ਪੁਲਿਸ ਤੇ ਕਿਸਾਨਾਂ ਵਿਚਾਲੇ ਝੜਪ ਹੋਈ ਹੈ। ਵੱਡੀ ਖਬਰ moga ਤੋਂ ਆ ਰਹੀ ਹੈ, ਜਿੱਥੇ ਪੁਲਿਸ ਅਤੇ ਕਿਸਾਨਾਂ ਵਿਚਾਲੇ ਝੜਪ ਹੋਈ ਹੈ। ਪ੍ਰਦਰਸ਼ਨਕਾਰੀ ਕਿਸਾਨਾਂ ਦੀ ਪੁਲਿਸ ਦੇ ਨਾਲ ਧੱਕਾ ਮੁੱਕੀ ਹੋ ਗਈ ਹੈ। Moga DC ਕੰਪਲੈਕਸ ਦੇ ਬਾਹਰ ਕਿਸਾਨ ਇਕੱਠੇ ਹੋਏ ਸਨ ਅਤੇ ਜਬਰੀ ਕੰਪਲੈਕਸ ਅੰਦਰ ਦਾਖਲ ਹੋਣ ਦੀ ਕੋਸ਼ਿਸ਼ ਕਰ ਰਹੇ ਸਨ। ਇਸ ਦੌਰਾਨ ਪੁਲਿਸ ਦੇ ਨਾਲ ਧੱਕਾ ਮੁੱਕੀ ਹੋਈ ਹੈ। ਤਾਂ ਵੱਡੀ ਖਬਰ moga ਤੋਂ, ਜਿੱਥੇ ਪੁਲਿਸ ਅਤੇ ਕਿਸਾਨਾਂ ਵਿਚਾਲੇ ਝੜਪ ਹੋ ਗਈ ਹੈ। ਦਰਅਸਲ ਪ੍ਰਦਰਸ਼ਨ ਕਰ ਰਹੇ ਸੀ ਕਿਸਾਨ ਅਤੇ ਇਸ ਦੌਰਾਨ ਪੁਲਿਸ ਰੋਕ ਰਹੀ ਸੀ, ਧੱਕਾ ਮੁੱਕੀ ਹੋ ਗਈ ਹੈ। ਤਸਵੀਰਾਂ ਅਸੀਂ ਤੁਹਾਨੂੰ ਦਿਖਾ ਰਹੇ ਹਾਂ moga ਤੋਂ। Moga DC ਕੰਪਲੈਕਸ ਹੈ, ਜਿਸ ਦੇ ਬਾਹਰ ਇਕੱਠੇ ਹੋਏ ਸੀ ਕਿਸਾਨ ਅਤੇ ਕੰਪਲੈਕਸ ਦੇ ਅੰਦਰ ਦਾਖਲ ਹੋਣ ਦੀ ਕੋਸ਼ਿਸ਼ ਕਰ ਰਹੇ ਸੀ। ਜਦੋਂ ਪੁਲਿਸ ਇਹਨਾਂ ਨੂੰ ਰੋਕ ਰਹੀ ਸੀ ਤਾਂ ਪੁਲਿਸ ਨੇ ਜਦੋਂ ਬਲ ਦਾ ਪ੍ਰਯੋਗ ਕੀਤਾ ਤਾਂ ਕਿਸਾਨਾਂ ਦੇ ਵੱਲੋਂ ਵੀ ਅੱਗੇ ਵਧਣ ਦੀ ਕੋਸ਼ਿਸ਼ ਕੀਤੀ ਗਈ ਤੇ ਧੱਕਾ ਮੁੱਕੀ ਹੋਈ ਹੈ। ਤਸਵੀਰਾਂ ਅਸੀਂ ਤੁਹਾਨੂੰ ਦਿਖਾ ਰਹੇ ਹਾਂ moga ਤੋਂ, ਜਿੱਥੇ ਪੁਲਿਸ ਦੇ ਨਾਲ ਭਿੜਦੇ ਹੋਏ ਨਜ਼ਰ ਆ ਰਹੇ ਨੇ ਕਿਸਾਨ। ਤਾਂ DC ਕੰਪਲੈਕਸ ਦੇ ਬਾਹਰ ਇਹ ਕਿਸਾਨ ਇਕੱਠੇ ਹੋਏ ਅਤੇ ਇਸ ਦੌਰਾਨ ਕੰਪਲੈਕਸ ਦੇ ਅੰਦਰ ਦਾਖਲ ਹੋਣ ਦੀ ਕੋਸ਼ਿਸ਼ ਕਰ ਰਹੇ ਸੀ। ਜਦੋਂ ਕੋਸ਼ਿਸ਼ ਕਰ ਰਹੇ ਸੀ ਤਾਂ ਪੁਲਿਸ ਨੇ ਰੋਕਿਆ ਕਿ ਤੁਸੀਂ ਅੰਦਰ ਨਹੀਂ ਜਾ ਸਕਦੇ, ਅੰਦਰ ਦਫ਼ਤਰੀ ਕੰਮਕਾਜ ਚੱਲ ਰਿਹਾ ਹੈ। ਤੇ ਉਸ ਦੌਰਾਨ ਪੁਲਿਸ ਦੇ ਨਾਲ ਪਹਿਲਾਂ ਬਹਿਸਬਾਜ਼ੀ ਹੁੰਦੀ ਹੈ। ਬਹਿਸਬਾਜ਼ੀ ਤੋਂ ਬਾਅਦ ਜਦੋਂ ਕਿਸਾਨ ਅੱਗੇ ਵਧਣ ਦੀ ਕੋਸ਼ਿਸ਼ ਕਰਦੇ ਨੇ ਤਾਂ ਪੁਲਿਸ ਉਹਨਾਂ ਨੂੰ ਰੋਕਣ ਦੀ ਕੋਸ਼ਿਸ਼ ਕਰਦੀ ਹੈ। ਇਸ ਦੌਰਾਨ ਝੜਪ ਹੋ ਜਾਂਦੀ ਹੈ, ਧੱਕਾ ਮੁੱਕੀ ਹੋਈ ਹੈ। ਤਸਵੀਰਾਂ ਤੁਸੀਂ ਦੇਖ ਸਕਦੇ ਹੋ moga ਤੋਂ, ਇਸ ਵੇਲੇ ਅਸੀਂ ਤੁਹਾਨੂੰ ਤਸਵੀਰਾਂ ਦਿਖਾ ਰਹੇ ਹਾਂ। ਦਰਅਸਲ ਕੰਪਲੈਕਸ ਜੋ DC ਕੰਪਲੈਕਸ ਹੈ, ਜਿੱਥੇ ਸਾਰੇ ਦਫ਼ਤਰ ਹੁੰਦੇ ਨੇ, ਡਿਪਟੀ ਕਮਿਸ਼ਨਰ ਬੈਠਦੇ ਨੇ, ਵੱਖ-ਵੱਖ ਅਧਿਕਾਰੀ ਬੈਠਦੇ ਨੇ, ਉਸ ਦੇ ਅੰਦਰ ਕਿਸਾਨ ਆਗੂ ਜਾਣਾ ਚਾਹੁੰਦੇ ਸੀ, ਪਰ ਉਸ ਤੋਂ ਪਹਿਲਾਂ ਹੀ ਪੁਲਿਸ ਦੇ ਵੱਲੋਂ ਉਹਨਾਂ ਨੂੰ ਰੋਕ ਲਿਆ ਜਾਂਦਾ ਹੈ ਤੇ ਜਦੋਂ ਅੱਗੇ ਵਧਣ ਦੀ ਕੋਸ਼ਿਸ਼ ਕਰਦੇ ਨੇ ਤਾਂ ਪੁਲਿਸ ਹਲਕੇ ਬਲ ਦਾ ਪ੍ਰਯੋਗ ਕਰਦੀ ਹੈ। ਤਾਂ ਕਿਸਾਨ ਅੱਗੇ ਵਧਣ ਦੀ ਕੋਸ਼ਿਸ਼ ਕਰਦੇ ਨੇ, ਧੱਕੇ ਦੇ ਨਾਲ ਕੰਪਲੈਕਸ ਦੇ ਅੰਦਰ ਦਾਖਲ ਹੋਣ ਦੀ ਕੋਸ਼ਿਸ਼ ਕਰਦੇ ਨੇ, ਜਿਸ ਤੋਂ ਬਾਅਦ ਪੁਲਿਸ ਨਾਲ ਝੜਪ ਹੋ ਗਈ ਹੈ। DC ਕੰਪਲੈਕਸ ਦੇ ਬਾਹਰ ਇਹ ਕਿਸਾਨ ਇਕੱਠੇ ਹੋਏ ਸੀ। ਵੱਡੀ ਖਬਰ ਦਾ ਅਸੀਂ ਤੁਹਾਨੂੰ ਦਿਖਾ ਰਹੇ ਹਾਂ moga ਤੋਂ, ਜਿੱਥੇ ਕਿਸਾਨਾਂ ਵਿਚਾਲੇ ਅਤੇ ਪੁਲਿਸ ਦੇ ਵਿਚਾਲੇ ਝੜਪ ਹੋਈ ਹੈ। ਪ੍ਰਦਰਸ਼ਨਕਾਰੀ ਕਿਸਾਨਾਂ ਦੀ ਪੁਲਿਸ ਦੇ ਨਾਲ ਧੱਕਾ ਮੁੱਕੀ ਹੋਈ ਹੈ। Moga DC ਕੰਪਲੈਕਸ ਦੇ ਬਾਹਰ ਇਹ ਕਿਸਾਨ ਇਕੱਠੇ ਹੋਏ ਸੀ ਅਤੇ ਕੰਪਲੈਕਸ ਦੇ ਅੰਦਰ ਜਬਰੀ ਦਾਖਲ ਹੋਣ ਦੀ ਕੋਸ਼ਿਸ਼ ਕਰ ਰਹੇ ਸੀ, ਪੁਲਿਸ ਰੋਕ ਰਹੀ ਸੀ। ਤਾਂ ਵੱਡੀ ਗਿਣਤੀ ਦੇ ਵਿੱਚ ਪੁਲਿਸ ਮੁਲਾਜ਼ਮ ਵੀ ਉੱਥੇ ਮੌਜੂਦ ਸੀ ਇਹਤਿਆਤ ਦੇ ਤੌਰ ਤੇ। ਤਾਂ ਉਸ ਦੌਰਾਨ ਕਿਸਾਨ ਜਦੋਂ ਅੱਗੇ ਵਧਦੇ ਨੇ ਤਾਂ ਧੱਕਾ ਮੁੱਕੀ ਹੁੰਦੀ ਹੈ। ਪਹਿਲਾਂ ਬਹਿਸਬਾਜ਼ੀ ਹੁੰਦੀ ਹੈ, ਫਿਰ ਕਿਸਾਨ ਜਦੋਂ ਅੱਗੇ ਵਧਣ ਦੀ ਕੋਸ਼ਿਸ਼ ਕਰਦੇ ਨੇ ਤਾਂ ਪੁਲਿਸ ਬਲ ਦਾ ਪ੍ਰਯੋਗ ਕਰਦੀ ਹੈ। ਤਾਂ ਇਸ ਦੌਰਾਨ ਕਿਸਾਨਾਂ ਅਤੇ ਪੁਲਿਸ ਦੇ ਵਿਚਾਲੇ ਝੜਪ ਹੋਈ ਹੈ, ਧੱਕਾ ਮੁੱਕੀ ਹੋਈ ਹੈ। ਤਸਵੀਰਾਂ ਤੁਹਾਡੇ ਸਾਹਮਣੇ ਨੇ, ਪੁਲਿਸ ਅਤੇ ਕਿਸਾਨਾਂ ਵਿਚਾਲੇ ਟਕਰਾਅ ਹੋਇਆ ਹੈ moga ਦੇ ਵਿੱਚ। Moga DC ਕੰਪਲੈਕਸ ਦੇ ਅੰਦਰ ਦਾਖਲ ਹੋਣ ਦੀ ਜਦੋਂ ਕਿਸਾਨ ਕੋਸ਼ਿਸ਼ ਕਰ ਰਹੇ ਸੀ ਤਾਂ ਉਸ ਦੌਰਾਨ ਪੁਲਿਸ ਕਿਸਾਨਾਂ ਨੂੰ ਧੱਕਦੀ ਹੋਈ ਨਜ਼ਰ ਆ ਰਹੀ ਹੈ, ਪਿੱਛੇ ਲੈ ਕੇ ਜਾਣ ਦੀ ਕੋਸ਼ਿਸ਼ ਕਰ ਰਹੀ ਹੈ। ਦੀਪਕ ਸਿੰਗਲਾ moga ਤੋਂ ਮੇਰੇ ਸਹਿਯੋਗੀ ਇਸ ਵੇਲੇ ਫੋਨ ਲਾਈਨ ਤੇ ਮੌਜੂਦ ਨੇ। ਦੀਪਕ, ਪੂਰਾ ਘਟਨਾਕ੍ਰਮ ਸਮਝਣਾ ਚਾਹਾਂਗੇ, ਕਿਹੜੀ ਜਥੇਬੰਦੀ ਸੀ, ਮਕਸਦ ਇਹਨਾਂ ਦਾ ਕੀ ਸੀ, ਪੁਲਿਸ ਇਹਨਾਂ ਨੂੰ ਰੋਕ ਰਹੀ ਸੀ, ਪੂਰਾ ਘਟਨਾਕ੍ਰਮ ਕੀ?
ਦੇਖੋ ਰਣਵੀਰ, ਅੱਜ moga ਦੇ ਡੀਸੀ ਕੰਪਲੈਕਸ ਦੇ ਬਾਹਰ ਦੋ ਅਲੱਗ-ਅਲੱਗ ਕਿਸਾਨ ਜਥੇਬੰਦੀਆਂ ਦੇ ਧਰਨੇ ਲੱਗੇ ਆ। ਇੱਕ ਕਿਸਾਨ ਜਥੇਬੰਦੀ ਵੱਲੋਂ dallewal ਸਾਹਿਬ ਦੇ 100 ਦਿਨ ਭੁੱਖ ਹੜਤਾਲ ਦੇ ਪੂਰੇ ਹੋਣ ਤੋਂ ਬਾਅਦ ਬਾਹਰ ਜਿਹੜਾ ਧਰਨਾ ਦਿੱਤਾ ਗਿਆ, ਕੰਪਲੈਕਸ ਤੋਂ ਬਾਹਰ ਜਿਹੜਾ ਧਰਨਾ ਦਿੱਤਾ ਗਿਆ ਔਰ ਭੁੱਖ ਹੜਤਾਲ ਰੱਖੀ ਗਈ ਹੈ। ਅੱਜ ਪੂਰਾ ਦਿਨ ਭੁੱਖ ਹੜਤਾਲ ਰੱਖੀ ਗਈ ਹੈ। ਔਰ ਦੂਜੇ ਪਾਸੇ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਦੇ ਜਿਹੜੇ ਕਿਸਾਨ ਹੈ, ਉਹਨਾਂ ਵੱਲੋਂ ਜਿਹੜਾ ਇੱਕ 14 ਤਰੀਕ ਨੂੰ ਡੀਸੀ ਸਾਹਿਬ ਨੂੰ ਮੈਮੋਰੈਂਡਮ ਦਿੱਤਾ ਗਿਆ ਸੀ ਆਪਣੀਆਂ ਮੰਗਾਂ ਨੂੰ ਲੈ ਕੇ, ਜਿਹਦੇ ਵਿੱਚ ਇੱਕ ਕਿਸਾਨ ਸ਼ਹੀਦ ਹੋਇਆ ਸੀ ਉਹਨੂੰ ਮੁਆਵਜ਼ਾ ਲੈ ਕੇ ਔਰ ਜਿਹੜੀਆਂ ਹੋਰ ਮੰਗਾਂ ਉਸ ਨੂੰ ਲੈ ਕੇ ਇੱਕ 14 ਤਰੀਕ ਨੂੰ ਮੈਮੋਰੈਂਡਮ ਦਿੱਤਾ ਗਿਆ ਹੈ, ਜਿਹਦਾ 5 ਤਰੀਕ ਦਾ ਅਲਟੀਮੇਟਮ ਦਿੱਤਾ ਸੀ ਕਿ ਅਗਰ 5 ਤਰੀਕ ਤੱਕ ਉਹਦਾ ਮਸਲਾ ਹੱਲ ਨਹੀਂ ਹੁੰਦਾ ਜਾਂ ਸਾਡੀਆਂ ਮੰਗਾਂ ਨਹੀਂ ਮੰਨੀਆਂ ਜਾਂਦੀਆਂ ਤਾਂ ਅਸੀਂ ਕੰਪਲੈਕਸ ਦੇ ਅੰਦਰ ਆ ਕੇ ਧਰਨਾ ਦੇਵਾਂਗੇ। ਜਿਸ ਨੂੰ ਲੈ ਕੇ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਜਿਹੜੀ ਹੈ ਉਹ ਅੱਜ ਡੀਸੀ ਕੰਪਲੈਕਸ ਦੇ ਬਾਹਰ ਪਹੁੰਚੀ ਔਰ ਜਿਹੜੀਆਂ ਡੀਸੀ ਕੰਪਲੈਕਸ ਦੀਆਂ ਕੰਧਾਂ, ਕਿਉਂਕਿ ਗੇਟ ਜਿਹੜੇ ਆ ਦੋਨੇ ਬੰਦ ਕੀਤੇ ਹੋਏ ਸੀ ਡੀਸੀ ਕੰਪਲੈਕਸ ਦੇ, ਕਿਉਂਕਿ ਇੱਕ ਕਿਸਾਨ ਜਥੇਬੰਦੀ ਦਾ ਬਾਹਰ ਧਰਨਾ ਲੱਗਾ ਸੀ, ਸ਼ਾਂਤਮਈ ਜਿਹੜੀ ਭੁੱਖ ਹੜਤਾਲ ਕੀਤੀ ਗਈ ਸੀ। ਔਰ ਦੂਜੇ ਪਾਸੇ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਦੇ ਜਿਹੜੇ ਕਿਸਾਨ ਸੀ ਕੰਧਾਂ ਟੱਪ ਕੇ ਜਦੋਂ ਕੰਪਲੈਕਸ ਦੇ ਅੰਦਰ ਦਾਖਲ ਹੋਣ ਲੱਗੇ ਤਾਂ ਪੁਲਿਸ ਨੇ ਉਹਨਾਂ ਨੂੰ ਰੋਕਣ ਦੀ ਕੋਸ਼ਿਸ਼ ਕੀਤੀ, ਲੇਕਿਨ ਕਿਸਾਨ ਜਥੇਬੰਦੀਆਂ ਨੇ ਆਪਣੇ ਹੋਰ ਜਿਹੜੇ ਉਹਨਾਂ ਦੇ ਸਾਥੀ ਸੀਗੇ ਉਹਨਾਂ ਦੇ ਨਾਲ ਅਲੱਗ-ਅਲੱਗ ਜਗ੍ਹਾ ਤੋਂ ਕੰਪਲੈਕਸ ਦੇ ਅਲੱਗ-ਅਲੱਗ ਜਗ੍ਹਾ ਤੋਂ ਕੰਧਾਂ ਟੱਪ ਕੇ ਜਿਹੜਾ ਕੰਪਲੈਕਸ 'ਚ ਦਾਖਲ ਹੋਏ, ਜਿਸ ਨੂੰ ਪੁਲਿਸ ਨੇ ਰੋਕਣ ਦੀ ਕੋਸ਼ਿਸ਼ ਕੀਤੀ। ਹੁਣ ਜਿਹੜੇ ਕਿਸਾਨ ਨੇ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਦੇ ਕਾਫੀ ਗਿਣਤੀ ਦੇ ਵਿੱਚ moga ਦੇ ਡੀਸੀ ਕੰਪਲੈਕਸ ਦੇ ਵਿੱਚ ਪਹੁੰਚ ਗਏ ਆ, ਉੱਥੇ ਪਾਰਕਿੰਗ ਦੇ ਵਿੱਚ ਬਹਿ ਕੇ ਧਰਨਾ ਦੇ ਰਹੇ ਆ।
ਬਿਲਕੁਲ ਦੀਪਕ, ਜਿਸ ਢੰਗ ਦੇ ਨਾਲ ਪੁਲਿਸ ਅਤੇ ਕਿਸਾਨਾਂ ਦੇ ਵਿਚਾਲੇ ਝੜਪ ਹੋਈ ਹੈ, ਪੁਲਿਸ ਅਧਿਕਾਰੀਆਂ ਦੇ ਇਸ ਸੰਬੰਧੀ ਕੀ ਕਹਿਣਾ ਹੈ?
ਦੇਖੋ, ਸਾਫ਼ ਤੌਰ ਤੇ ਪੁਲਿਸ ਜਿਹੜੀ ਹੈ ਸੁਰੱਖਿਆ ਲਈ ਇੱਥੇ ਲੱਗੀ ਹੋਈ ਸੀ ਕਿ ਕੋਈ ਵੀ ਅਬੀ ਨਵੀਂ ਗੱਲ ਨਾ ਹੋਵੇ, ਜਿਸ ਨੂੰ ਲੈ ਕੇ ਜਿਹੜੇ ਆ ਕੰਪਲੈਕਸ ਦੇ ਗੇਟ ਆ ਜਿਹੜੇ ਉਹ ਬੰਦ ਕਰ ਦਿੱਤੇ ਗਏ ਸੀਗੇ। ਉਹ ਜਿਸ ਤਰ੍ਹਾਂ ਮੈਂ ਤੁਹਾਨੂੰ ਰਣਵੀਰ ਪਹਿਲਾਂ ਦੱਸਿਆ ਕਿ ਅਲੱਗ-ਅਲੱਗ ਜਥੇਬੰਦੀਆਂ ਨੇ ਅਲੱਗ-ਅਲੱਗ ਮੰਗਾਂ ਨੂੰ ਲੈ ਕੇ ਧਰਨਾ ਹੈ। ਇੱਕ ਜਥੇਬੰਦੀ ਭੁੱਖ ਹੜਤਾਲ ਦੇ ਬਾਅਦ ਹੈ, ਲੇਕਿਨ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਹੈ ਜਿਨ੍ਹਾਂ ਸਾਫ਼ ਤੌਰ ਤੇ ਕਹਿਣਾ ਸੀ 14 ਤਰੀਕ ਨੂੰ ਡੀਸੀ ਸਾਹਿਬ ਨੂੰ ਮੈਮੋਰੈਂਡਮ ਦਿੱਤਾ ਗਿਆ ਸੀ, ਲੇਕਿਨ ਉਹਦੇ ਤੇ ਕੋਈ ਵੀ ਗੌਰ ਹੋਣ ਤੋਂ ਨਾ ਤੋਂ ਬਾਅਦ ਅੱਜ ਜਿਹੜਾ ਅੰਦਰ।
ਦੀਪਕ, ਥੋੜਾ ਜਿਹਾ ਮੈਂ ਸਮਝਣਾ ਚਾਹਾਂਗਾ, ਦਰਸ਼ਕ ਵੀ ਸਮਝਣਾ ਚਾਹਣਗੇ, ਤੁਸੀਂ ਦੋ ਜਥੇਬੰਦੀਆਂ ਦਾ ਜ਼ਿਕਰ ਕਰ ਰਹੇ ਹੋ, ਕਿ ਇਹ ਧਰਨਾ ਇਕੱਠਾ ਸੀ ਦੋਵਾਂ ਜਥੇਬੰਦੀਆਂ ਦਾ? ਕਿਸਾਨ ਮਜ਼ਦੂਰ ਜਥੇਬੰਦੀ ਜਿਹੜੀ ਸਰਵਣ ਸਿੰਘ ਪੰਧੇਰ ਦੇ ਨਾਲ ਸੰਬੰਧਿਤ ਹੈ, ਦੂਜੀ ਜਥੇਬੰਦੀ ਕੀ ਸਿੱਧੂਪੁਰ ਹੈਗੀ ਸੀ? ਇਕੱਠਾ ਧਰਨਾ ਸੀ ਜਾਂ ਅਲੱਗ-ਅਲੱਗ ਧਰਨਾ ਸੀ ਇਹ?
ਬਿਲਕੁਲ, ਇੱਕ ਸਿੱਧੂਪੁਰ ਦਾ ਧਰਨਾ ਜਿਹੜਾ dallewal ਸਾਹਿਬ ਨੂੰ ਲੈ ਕੇ ਬਾਹਰ ਸ਼ਾਂਤਮਈ ਤਰੀਕੇ ਨਾਲ ਬੈਠੇ ਹੋਏ ਨੇ, ਉਹ ਭੁੱਖ ਹੜਤਾਲ ਤੇ ਬੈਠੇ ਨੇ, ਲੇਕਿਨ ਜਿਹੜਾ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਹੈ ਉਹਨਾਂ ਦਾ ਕਹਿਣਾ ਹੈ ਕਿ ਅਸੀਂ ਇੱਕ ਮੈਮੋਰੈਂਡਮ ਦਿੱਤਾ ਸੀ, ਇੱਕ ਸਾਡਾ ਕਿਸਾਨ ਜਿਹੜਾ ਸ਼ਹੀਦ ਹੋ ਗਿਆ ਸੀਗਾ ਉਸ ਨੂੰ ਲੈ ਕੇ ਔਰ ਜਿਹੜੀਆਂ ਹੋਰ ਮੰਗਾਂ ਲੈ ਕੇ, ਉਸ ਚੀਜ਼ ਨੂੰ ਲੈ ਕੇ ਇੱਕ ਮੈਮੋਰੈਂਡਮ ਦਿੱਤਾ ਗਿਆ ਸੀਗਾ, ਜਿਸ ਤੇ ਕਿਹਾ ਗਿਆ ਸੀਗਾ ਕਿ 5 ਤਰੀਕ ਤੱਕ ਅਲਟੀਮੇਟਮ ਦਿੱਤਾ ਗਿਆ ਸੀਗਾ ਕਿ ਉਸ ਤੇ ਗੌਰ ਕੀਤਾ ਜਾਵੇ, ਲੇਕਿਨ ਉਸ ਤੇ ਨਾ ਗੌਰ ਕਰਨ ਤੋਂ ਬਾਅਦ ਜਿਹੜਾ ਅੱਜ ਕਿਸਾਨ।
ਜੀ ਠੀਕ ਹੈ, ਠੀਕ ਹੈ ਦੀਪਕ, ਫਿਲਹਾਲ ਦੇ ਲਈ ਸ਼ੁਕਰੀਆ। ਦੀਪਕ ਸਿੰਗਲਾ ਮੇਰੇ ਸਹਿਯੋਗੀ moga ਤੋਂ ਜਾਣਕਾਰੀ ਦੇ ਰਹੇ ਸੀ। ਤਾਂ ਕਿਸਾਨਾਂ ਦੇ ਵੱਲੋਂ ਪ੍ਰਦਰਸ਼ਨ ਕੀਤਾ ਜਾ ਰਿਹਾ ਸੀ, ਡੀਸੀ ਕੰਪਲੈਕਸ ਦੇ ਅੰਦਰ ਜਾਣ ਦੀ ਕੋਸ਼ਿਸ਼ ਕੀਤੀ ਗਈ, ਇਸ ਦੌਰਾਨ ਧੱਕਾ ਮੁੱਕੀ ਹੋਈ ਹੈ।